ਉਦਘਾਟਨ ਕੀਤਾ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਉਹਨਾਂ ਵੱਲੋਂ ਕੀਤਾ ਗਿਆ ਜੀ, ਕਿਉਂਕਿ ਹੁਣ ਤੱਕ ਸਾਰੀ ਦੁਨੀਆ ਜ਼ਹਿਰ ਹੀ ਖਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸੇ ਪਦਾਰਥਾਂ ਦੀ ਲੋੜ ਪੈਣੀ ਹੈ, ਕਿਉਂਕਿ ਹੁਣ ਜਿਹੜੇ ਮੱਝਾਂ ਨੂੰ ਫੀਡ ਪੈ ਰਹੀ ਹੈ ਉਹਦੇ 'ਚ ਵੀ ਮਿਲਾਵਟ ਆ ਰਹੀ ਹੈ। ਤੇ ਇਹੋ ਜਿਹੇ ਪਲਾਂਟ ਲਾਉਣੇ ਮੈਂ ਕਹਿੰਦਾ ਸਾਡੇ ਇਲਾਕੇ ਦੇ ਵਿੱਚ, ਮਾਝੇ ਦੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਵੱਲੋਂ ਉਪਰਾਲਾ ਕੀਤਾ ਗਿਆ। ਔਰ ਅਸੀਂ ਸਾਰੀ ਸਿੱਖ ਕੌਮ ਇਹ ਇਹੀ ਚਾਹੁੰਦੇ ਹਾਂ ਕਿ ਜਿਹੜੀ ਘਰਾਂ ਦੇ ਵਿੱਚ ਸਾਡੇ ਰਸੋਈ ਵਿੱਚ ਪ੍ਰਸ਼ਾਦਾ ਪੱਕਦਾ ਹੈ, ਸਾਡੇ ਬੱਚਿਆਂ ਦੇ ਮੂੰਹ ਵਿੱਚ ਨਿਵਾਲਾ ਪੈਂਦਾ, ਸਭ ਤੋਂ ਫਸਟ ਫੂਡ ਜਿਹੜਾ ਬੱਚੇ ਦਾ ਹੁੰਦਾ ਹੈ ਨਾ, ਉਹ ਦੁੱਧ ਹੁੰਦਾ, ਮਿਲਕ ਹੁੰਦਾ ਹੈ। ਤੇ ਬੱਚਿਆਂ ਸਾਡਿਆਂ ਨੂੰ ਮਿਲਕ ਹੀ ਜਿਹੜੀ ਫਸਟ ਫੂਡ ਹੈ ਉਹੀ ਸਾਨੂੰ ਮਤਲਬ ਪਿਓਰ ਨਹੀਂ ਮਿਲ ਰਹੀ, ਕਿਉਂਕਿ ਦੁੱਧ ਦੇ ਵਿੱਚ ਵੀ ਜ਼ਹਿਰ ਹੈ। ਜ਼ਹਿਰ ਅਸੀਂ ਪੱਠਿਆਂ ਨੂੰ ਪਾਉਂਦੇ ਹਾਂ, ਜ਼ਹਿਰ ਪਸ਼ੂ ਖਾਂਦੇ ਨੇ ਪੱਠੇ, ਤੇ ਦੁੱਧ ਦੇ ਵਿੱਚ ਵੀ ਯੂਰੀਆ ਹੀ ਆ ਰਿਹਾ, ਜ਼ਹਿਰ ਹੀ ਆ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਕਿ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਹੁਣਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਪਹਿਲ ਕਦਮੀ ਹੈ, ਮਾਝੇ ਦੇ ਇਲਾਕੇ ਦੇ ਵਿੱਚ ਬੜਾ ਵੱਡਾ ਉਪਰਾਲਾ ਕੀਤਾ ਗਿਆ ਤੇ ਇਸ ਕਰਕੇ ਸਿੰਘ ਸਾਹਿਬ ਜੀ ਵਧਾਈ ਦੇ ਪਾਤਰ ਨੇ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜ਼ਹਿਰ ਨੂੰ ਛੱਡ ਕਰਕੇ ਇਹ ਇਹੋ ਜਿਹੇ ਪਲਾਂਟ ਜਿਹੜੇ ਲੱਗ ਰਹੇ ਨੇ ਉਹਨਾਂ ਨੂੰ ਪ੍ਰਮੋਟ ਕਰਨਾ, ਉਹਨਾਂ ਦਾ ਸਹਿਯੋਗ ਦੇਣਾ, ਤਾਂ ਕਿ ਇਹ ਪਲਾਂਟ ਜਿਹੜੇ ਨੇ ਵੱਧ ਤੋਂ ਵੱਧ ਸਾਡੇ ਪੰਜਾਬ ਦੇ ਵਿੱਚ ਨਹੀਂ, ਜਿੱਥੇ ਜਿੱਥੇ ਵੀ ਮਨੁੱਖਤਾ ਵੱਸਦੀ ਹੈ, ਮੈਂ ਕਹਿੰਦਾ ਹਰ ਖੇਤਰ ਦੇ।
ਨਾਮ ਦੱਸ ਕੇ ਜੀ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਮੈਂ ਉੱਤਮ ਐਗਰੋ ਇੰਡਸਟਰੀ ਤੋਂ ਆਇਆ। ਇੱਥੇ ਸਿੰਘ ਸਾਹਿਬ ਦੇ ਜੋ ਪ੍ਰੋਜੈਕਟ ਲੱਗ ਰਿਹਾ, ਇਹ ਉੱਤਮ ਐਗਰੋ ਇੰਡਸਟਰੀ ਵੱਲੋਂ ਹੀ ਲਾਇਆ ਜਾ ਰਿਹਾ, ਆਟੇ ਦਾ ਵੀ ਤੇ ਕੈਟਲ ਫੀਡ ਪਲਾਂਟ ਦਾ ਵੀ।
ਤੇ ਕੀ ਕੀ ਕੀਤਾ ਹੋਊਗਾ ਸਾਰਾ ਦੱਸ ਦਿਓ।
ਇਹ ਇਹ ਯੂਨਿਟ ਹੈ ਜੀ, ਚਾਰ ਚੱਕੀ ਦਾ ਪਲਾਂਟ ਹੈ। ਇੱਕ ਟਨ ਇੱਕ ਘੰਟੇ ਦਾ ਮਾਲ ਪ੍ਰੋਡਕਸ਼ਨ ਨਿਕਲਣਾ ਇਹਦੇ ਵਿੱਚ। ਇਹ ਪੂਰਾ ਕੁਦਰਤੀ ਢੰਗ ਨਾਲ ਇਹਨੂੰ ਸਾਰਾ ਬਣਾਇਆ ਗਿਆ ਹੈ। ਇਹਦੇ ਵਿੱਚ ਜਿੰਨਾ ਵੀ ਆਟਾ ਬਣੂਗਾ, ਨੈਚੁਰਲ ਢੰਗ ਨਾਲ ਬਣੂਗਾ। ਆਪਣੇ ਆਪ ਕਣਕ ਸਾਫ਼ ਹੋਵੇਗੀ, ਮਿੱਟੀ ਘੱਟੇ ਤੋਂ ਰਹਿਤ ਹੋਵੇਗੀ। ਫਿਰ ਕਣਕ ਦੇ ਉੱਪਰ ਜੇ ਛਿਲਕਾ ਲਾਉਣਾ ਜਾਂ ਨਾ ਲਾਉਣਾ, ਉਹ ਆਪਣੀ ਮਰਜ਼ੀ ਹੋਵੇਗੀ ਕਸਟਮਰ ਦੀ। ਤੇ ਕੁਆਲਿਟੀ ਹੈ ਜਿਹੜੀ ਉਹ ਆਟੇ ਦੀ ਬਹੁਤ ਹੈਵੀ ਤੇ ਬਹੁਤ ਵਧੀਆ ਬਣੇਗੀ। ਇਸੇ ਤਰ੍ਹਾਂ ਹੀ ਕੈਟਲ ਫੀਡ ਦਾ ਪਲਾਂਟ ਹੈ, ਉਹ ਪੰਜ ਪੰਜ ਸੌ ਕੇਜੀ ਦਾ ਪਰ ਬੈਚ ਦਾ ਪਲਾਂਟ ਹੈ ਤੇ ਉਹ ਵੀ ਆਟੋਮੈਟਿਕ ਸਿਸਟਮ ਨਾਲ ਹੀ ਚੱਲੇਗਾ।
ਕਿਸ ਤਰ੍ਹਾਂ ਮਸ਼ੀਨਾਂ ਕੰਮ ਕਰ ਰਹੀਆਂ ਸਾਰੀਆਂ ਇਹ?
ਮਸ਼ੀਨਾਂ ਆਟੋਮੈਟਿਕ ਹੈ ਜੀ, ਇਹਦੇ ਵਿੱਚ ਇੱਕ ਜਗ੍ਹਾ ਤੇ ਕਣਕ ਢੇਰੀ ਕਰ ਦੇਣੀ ਹੈ। ਸਾਡੇ ਵੱਲੋਂ ਉੱਤਮ ਐਗਰੋ ਇੰਡਸਟਰੀ ਵੱਲੋਂ ਜਿੰਨੀ ਵੀ ਮਸ਼ੀਨ ਬਣਾਈ ਜਾ ਰਹੀ ਹੈ, ਫੁੱਲ ਇਹ ਆਟੋਮੈਟਿਕ ਬਣਾਈ ਜਾ ਰਹੀ ਹੈ। ਹਰੇਕ ਦੀ ਜਗ੍ਹਾ ਦੇ ਮੁਤਾਬਕ ਜਿਸ ਤਰ੍ਹਾਂ ਦੀ ਜਗ੍ਹਾ ਹੁੰਦੀ ਹੈ, ਉਸੇ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਫਿਰ ਉਹ ਮਸ਼ੀਨ ਬਣਾਈ ਜਾਂਦੀ ਹੈ। ਕੰਮ ਕਿਸ ਤਰ੍ਹਾਂ ਕਰਨਗੇ? ਪਹਿਲਾਂ ਸਭ ਤੋਂ ਪਹਿਲਾਂ ਇੱਕ ਹੌਦੀ ਬਣਨੀ ਹੈ, ਹੌਦੀ ਦੇ ਵਿੱਚ ਕਣਕ ਢੇਰੀ ਹੋਊਗੀ, ਫਿਰ ਐਲੀਵੇਟਰ ਉੱਪਰ ਲੈ ਕੇ ਜਾਣਗੇ, ਫਿਰ ਸਫਾਈ ਹੋਊਗੀ, ਫਿਰ ਸਫਾਈ ਫਿਰ ਪੱਥਰ ਕੰਕਰ ਨਿਕਲਣਗੇ। ਫਿਰ ਉਹਦੇ ਵਿੱਚ ਜਿਹੜੀ ਮਤਲਬ ਅਸ਼ੁੱਧੀਆਂ ਹੁੰਦੀਆਂ ਕਣਕ ਦੀਆਂ, ਜੇ ਕਣਕ ਲੱਗੀ ਵੀ ਆ ਜਾਂ ਕੋਈ ਹੋਰ ਕੀੜਾ ਲੱਗਿਆ ਜਾਂ ਹੋਰ ਤਰ੍ਹਾਂ ਦਾ ਵੀ ਕੈਮੀਕਲ ਲੱਗਿਆ, ਉਹ ਵੀ ਉਤਾਰਿਆ ਜਾਵੇਗਾ। ਪੂਰੀ ਤਰ੍ਹਾਂ ਸਾਫ਼ ਹੋ ਕੇ ਕਣਕ ਸਟੋਰ ਹੋਵੇਗੀ। ਫਿਰ ਉਹ ਨੈਚੁਰਲ ਤਰੀਕੇ ਨਾਲ ਸਲੋ ਸਪੀਡ ਨਾਲ ਆਟਾ ਬਣੇਗਾ।
ਹੂੰ।
ਅ, ਜੀ ਸਿੰਘ ਸਾਹਿਬ, ਅੱਜ ਜੋ ਇੱਥੇ ਪਲਾਂਟ ਦਾ ਅ, ਉਦਘਾਟਨ ਕੀਤਾ ਗਿਆ ਹੈ, ਕੀ ਸਾਰਾ ਇਹ ਕਿਸ ਤਰੀਕੇ ਪਲਾਂਟ ਕੰਮ ਕਰੇਗਾ ਤੇ ਪਲਾਂਟ 'ਚ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਬਣਨਗੇ?
ਇਹ ਸਾਡੇ ਮਨ ਦਾ ਬਹੁਤ ਲੰਬੇ ਸਮੇਂ ਤੋਂ ਖਿਆਲ ਸੀ ਕਿ ਆਪਣੀ ਪਰਿਵਾਰਕ ਅਤੇ ਸੰਸਾਰਕ ਉਪਜੀਵਕਾ ਦੇ ਵਾਸਤੇ ਕੋਈ ਸਾਧਨ ਜੁਟਾਏ ਜਾਣ। ਸਾਡੇ ਸਤਿਕਾਰਯੋਗ ਪਿਤਾ ਜੀ ਨੇ ਪਰਿਵਾਰ ਦੇ ਵਿੱਚ ਇਹ ਸਲਾਹ ਦਿੱਤੀ ਕਿ ਆਪਾਂ ਜੋ ਆਟਾ ਪਲਾਂਟ, ਜਿਸ ਆਟਾ ਪਲਾਂਟ ਵਿੱਚ ਹਰੇਕ ਕਿਸਮ ਦਾ ਆਟਾ ਤਿਆਰ ਕੀਤਾ ਜਾਏ। ਮੈਂ ਦੱਸਣਾ ਚਾਹਾਂਗਾ ਆਪ ਜੀ ਦੀ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਮੁੱਚੇ ਸੰਸਾਰ ਭਰ ਵਿੱਚ ਵਸਦੀ ਹੋਈ ਮਾਨਵਤਾ ਨੂੰ ਕਿ ਅਸੀਂ ਜਿੱਥੇ ਪੰਜਾਬ ਦੇ ਵਿੱਚ ਬਹੁਤ ਚੰਗੀ ਕਿਸਮ ਦੀ ਕਣਕ ਤਿਆਰ ਕੀਤੀ ਜਾਂਦੀ ਹੈ ਤੇ ਦੂਸਰਾ ਜੋ ਮੱਧ ਪ੍ਰਦੇਸ਼ ਵਿੱਚ ਉਹਨਾਂ ਜਗ੍ਹਾ ਤੋਂ ਅਸੀਂ ਕਣਕ ਦੀ ਖਰੀਦਦਾਰੀ ਕਰਕੇ ਸਟੋਰੇਜ ਕਰ ਰਹੇ ਹਾਂ, ਉਸ ਕਣਕ ਦਾ ਆਟਾ ਸ਼ੁੱਧਤਾ ਦੇ ਨਾਲ ਤਿਆਰ ਕੀਤਾ ਜਾਏਗਾ। ਇਸ ਤੋਂ ਇਲਾਵਾ ਜੋ ਮੱਕੀ ਦਾ ਆਟਾ ਹੈ, ਹਿਮਾਚਲ ਪ੍ਰਦੇਸ਼ ਵਿੱਚ ਸਭ ਤੋਂ ਚੰਗੀ ਕੁਆਲਿਟੀ ਦੀ ਮੱਕੀ ਉੱਥੇ ਪੈਦਾਵਾਰ ਕੀਤੀ ਜਾਂਦੀ ਹੈ। ਮਿਸਾਲ ਦੇ ਤੌਰ 'ਤੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਆਮ ਤੌਰ 'ਤੇ ਮੱਕੀ ਦੀ ਪੱਕੀ ਹੋਈ ਰੋਟੀ ਅਗਰ ਤੁਸੀਂ ਆਪਣੇ ਹੱਥ ਵਿੱਚ ਲੈ ਕੇ ਉਹਨੂੰ ਐਂ ਕਰੋਗੇ, ਦੂਹਰਾ ਕਰੋਗੇ ਤਾਂ ਉਹ ਟੁੱਟ ਜਾਏਗੀ, ਪਰੰਤੂ ਜੋ ਹਿਮਾਚਲ ਪ੍ਰਦੇਸ਼ ਵਿੱਚ ਮੱਕੀ ਉਗਾਈ ਜਾਂਦੀ ਹੈ, ਉਹਦੀ ਪੈਦਾਵਾਰ ਹੁੰਦੀ ਹੈ, ਉਸ ਮੱਕੀ ਦਾ ਪ੍ਰਸ਼ਾਦਾ ਤੁਸੀਂ ਹੱਥ ਵਿੱਚ ਲੈ ਕੇ ਉਸ ਨੂੰ ਚਾਹੇ ਮਰੋੜ ਦਿਓ, ਉਹ ਐਉਂ ਰਹੇਗਾ ਕਿ ਜਿਸ ਤਰ੍ਹਾਂ ਕਣਕ ਦਾ ਪ੍ਰਸ਼ਾਦਾ ਹੈ। ਇਸ ਤੋਂ ਇਲਾਵਾ ਜਵਾਰ ਦਾ, ਕੰਗਣੀ, ਕੋਧਰਾ, ਅਲੱਗ-ਅਲੱਗ ਕਿਸਮ ਦੇ ਆਟੇ ਇਸ ਪਲਾਂਟ ਵਿੱਚ ਤਿਆਰ ਕੀਤੇ ਜਾਣਗੇ। ਇਸ ਇਹ ਇਹਨਾਂ ਕਿਸਮਾਂ ਦੀ ਜੋ ਮੈਂ ਆਪ ਜੀ ਨੂੰ ਗਿਣਤੀ ਕਰਕੇ ਦੱਸੀ ਹੈ, ਇੱਥੇ ਇਹ ਸਾਰਾ ਕੁਝ ਤਿਆਰੀ ਕੀਤੀ ਜਾਏਗੀ।
ਅ, ਸਿੰਘ ਸਾਹਿਬ, ਅ, ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਜੀ ਦੀ ਬਹੁਤ ਵੱਡੀ ਮਹਾਨਤਾ ਹੈ, ਜਿੱਥੇ ਸਿੱਖ ਪੰਥ ਵਿੱਚ ਉੱਥੇ ਸਮੁੱਚੀ ਮਾਨਵਤਾ ਦੇ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਵੱਡਾ ਅਦਬ ਸਤਿਕਾਰ ਹੈ। ਮੈਂ ਖੁਦ ਗੁਰੂ ਸਾਹਿਬ ਜੀ ਦੀ ਮਹਾਨ ਸੇਵਾ ਵਿੱਚ ਹੋਣ ਕਰਕੇ ਮਨ 'ਚ ਇਹ ਭਾਵਨਾ ਸੀ ਕਿ ਇੱਥੇ ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਹਾਜ਼ਰ ਹੋਣ ਵਾਲੇ ਜੋ ਪੰਜ ਸਿੰਘ ਹਨ, ਪੰਜ ਪਿਆਰੇ ਸਾਹਿਬਾਨ, ਉਹਨਾਂ ਤੋਂ ਨੀਂਹ ਪੱਥਰ ਰਖਵਾਇਆ ਜਾਏ। ਇਸ ਦਾ ਕਾਰਨ ਹੁੰਦਾ ਹੈ ਕਿ ਇੱਕ ਤਾਂ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਆਉਂਦੀ ਹੈ, ਬਰਕਤ ਆਉਂਦੀ ਹੈ। ਦੂਸਰਾ ਸਾਡੀ ਮਾਨਸਿਕਤਾ ਵਿੱਚ ਇਹ ਗੁਰੂ ਦਾ ਭੈ, ਉਸ ਅਕਾਲ ਪੁਰਖ ਦਾ ਜੋ ਅਦਬ ਸਤਿਕਾਰ ਇਹ ਬਣਿਆ ਰਹੇਗਾ ਕਿ ਜੋ ਕੁਝ ਇਸ ਪਲਾਂਟ ਵਿੱਚ ਤਿਆਰ ਕੀਤਾ ਜਾਣਾ ਹੈ, ਉਹਦੀ ਮਿਕਦਾਰ, ਉਹਦੀ ਸ਼ੁੱਧਤਾ ਨੂੰ ਅਸੀਂ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰ ਕੇ ਪੂਰਾ ਰੱਖ ਸਕੀਏ। ਦੂਸਰਾ ਇੱਥੇ ਜੋ ਦੂਸਰਾ ਪ੍ਰੋਡਕਟ ਹੈ ਉਹ ਹੈ ਬਲੈਸਿੰਗ ਫੀਡ।
ਕਿਉਂਕਿ ਬਲੈਸਿੰਗ ਇਹ ਸਾਡਾ ਜੋ ਬ੍ਰਾਂਡ ਹੈ, ਇਹਨੂੰ ਅਸੀਂ ਦਿੱਲੀ ਤੋਂ ਰਜਿਸਟਰਡ ਕਰਵਾ ਚੁੱਕੇ ਹਾਂ। ਜਿੰਨੇ ਪ੍ਰੋਡਕਟ ਇਸ ਪਲਾਂਟ ਵਿੱਚ ਤਿਆਰ ਕੀਤੇ ਜਾਣਗੇ, ਉਹ ਬਲੈਸਿੰਗ ਬ੍ਰਾਂਡ ਦੇ ਰਾਹੀਂ ਲੋਕਾਂ ਵਿੱਚ ਅੱਗੇ ਬਾਜ਼ਾਰ ਵਿੱਚ ਮਾਰਕੀਟ ਮਾਰਕੀਟ ਵਿੱਚ ਜਾਇਆ ਕਰਨਗੇ। ਜੋ ਬਲੈਸਿੰਗ ਫੀਡ ਹੈ, ਇਹ ਮੱਝਾਂ ਅਤੇ ਗਾਵਾਂ ਦੀ, ਘੋੜੇ ਅਤੇ ਘੋੜੀਆਂ ਦੀ ਇਸ ਪਲਾਂਟ ਵਿੱਚ ਇਹ ਇਹ ਵੀ ਤਿਆਰ ਕੀਤੇ ਜਾਣਗੇ।
ਅ, ਸਿੰਘ ਸਾਹਿਬ, ਕੀ ਇਹ ਪਲਾਂਟ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਖ-ਵੱਖ ਥਾਵਾਂ ਤੇ ਲਗਾਏ ਜਾ ਸਕਦੇ ਆ?
ਹਾਂ, ਇਹ ਤਾਂ ਲੋਕਾਂ ਦੀ ਆਪਣੀ ਪਹੁੰਚ ਤੇ ਲੋਕਾਂ ਦੀ ਆਪਣੀ ਸੋਚ ਹੈ। ਪਲਾਂਟ ਤਾਂ ਪਹਿਲਾਂ ਵੀ ਬਹੁਤ ਲੱਗੇ ਨੇ, ਪਰੰਤੂ ਲੋਕਾਂ ਵਿੱਚ ਆਪਣਾ ਵਿਸ਼ਵਾਸ ਪੂਰਨ ਤੌਰ ਤੇ ਬਹਾਲ ਰੱਖਣਾ ਤੇ ਇਹ ਵੀ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪਲਾਂਟ ਲਗਾਉਣੇ ਬਹੁਤ ਸੌਖੇ ਨੇ, ਗੱਲ ਚਲਾਉਣ ਦੀ ਹੈ ਕਿ ਲੋਕਾਂ ਦੇ ਵਿਸ਼ਵਾਸ ਤੇ ਕਿਸ ਤਰ੍ਹਾਂ ਖਰੇ ਉਤਰਨਾ ਹੈ। ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਰਹਿਮਤ ਕੀਤੀ, ਕਿਉਂਕਿ ਸਾਡੇ ਇਸ ਪਲਾਂਟ ਨੂੰ ਚਲਾਉਣ ਵਾਸਤੇ ਇਹ ਬਹੁਤ ਵੱਡੇ ਇੱਕ ਪੈਨਲ ਦਾ ਗਠਨ ਕੀਤਾ ਗਿਆ, ਜਿਸ ਵਿੱਚ ਬਹੁਤ ਵੱਡੇ ਵੱਡੇ ਐਕਸਪਰਟ ਉਹਦੇ ਵਿੱਚ ਹਨ, ਜਿਹੜੇ ਆਪਣੀ ਸਲਾਹ ਦੇਣਗੇ, ਜੋ ਪ੍ਰੈਕਟੀਕਲੀ ਅਤੇ ਥਿਊਰੀਆਂ ਤੇ ਕੰਮ ਕਰਕੇ ਇਹ ਪਲਾਂਟ ਅੱਗੇ ਚਲਾਇਆ ਜਾਏਗਾ।
ਅ, ਸਿੰਘ ਸਾਹਿਬ, ਕਿੰਨੇ
ਚਾਰ ਕਨਾਲ ਅੱਠ ਮਰਲੇ ਵਿੱਚ ਇਸ ਦੀ ਸ਼ੁਰੂਆਤ ਹੈ, ਕਿਉਂਕਿ ਸਾਡੇ ਮਨ ਦੀ ਸੋਚ ਹੈ ਕਿ ਬੜੀ ਛੇਤੀ ਨਾਲ ਪਲਾਂਟ ਦਾ ਕੁਝ ਹਿੱਸਾ ਚਾਲੂ ਕਰ ਦਿੱਤਾ ਜਾਏ। ਕੁਝ ਹਿੱਸਾ ਚਾਲੂ ਕਰਕੇ ਅਸੀਂ ਚਾਹੁੰਦੇ ਕਿ ਫਰਵਰੀ ਤੱਕ ਮਾਰਕੀਟ ਵਿੱਚ ਦੋ ਜਿਹੜੇ ਪ੍ਰੋਡਕਟ ਹੈ ਕੁਝ ਮਾਤਰਾ ਵਿੱਚ ਜ਼ਰੂਰ ਲਿਆਂਦੇ ਜਾਣ ਤੇ ਇਹਦਾ ਉਦਘਾਟਨ ਅਸੀਂ ਫਰਵਰੀ ਵਿੱਚ ਕਰਨਾ ਚਾਹੁੰਦੇ ਹਾਂ। ਇਸ ਤੋਂ ਅੱਗੇ ਅੱਗੇ ਜ਼ਮੀਨ ਹੋਰ ਲੈ ਕੇ ਇਸ ਪਲਾਂਟ ਨੂੰ ਬਹੁਤ ਵੱਡੀ ਪੱਧਰ ਤੇ ਅੱਗੇ ਇਹਦੀ ਵਿਸ਼ਾਲਤਾ ਨੂੰ ਕੀਤਾ ਜਾਏਗਾ।